ਅੱਜ ਹਲਕਾ ਨਾਰਥ ਦੇ ਗੁਰਦੁਆਰਾ ਦੁਖਨਿਵਾਰਨ ਰੋਡ ਦੇ ਉੱਤੇ ਬਿੱਟੂ ਜੀ ਦਾ ਇੱਕ ਜਲਸਾ ਕਰਾਇਆ ਗਿਆ। ਹਜ਼ਾਰਾਂ ਭੈਣ ਭਰਾ ਸਾਰੇ ਇੱਥੇ ਪਹੁੰਚੇ। ਉਹਨਾਂ ਨੇ ਆਸ਼ਵਾਸਨ ਦਿੱਤਾ, ਐਤਕੀ ਕਮਲ ਦੇ ਫੁੱਲ ਤੇ ਮੋਹਰ ਲਾ ਕੇ, ਬਿੱਟੂ ਜੀ ਨੂੰ ਜਿਤਾ ਕੇ ਨਰਿੰਦਰ ਭਾਈ ਮੋਦੀ ਨੂੰ ਪ੍ਰਧਾਨ ਮੰਤਰੀ ਦੁਬਾਰਾ ਬਣਾਉਣਾ ਤੀਸਰੀ ਵਾਰ। ਜੋ ਲੁਧਿਆਣੇ ਦੀਆਂ ਡਿਵੈਲਪਮੈਂਟਾਂ ਰੁਕੀਆਂ ਹੋਈਆਂ, ਉਹ ਫੰਡ ਲਿਆ ਕੇ ਲੁਧਿਆਣੇ ਨੂੰ ਇੱਕ ਇੰਦੌਰ ਵਰਗਾ ਸ਼ਹਿਰ ਬਣਾਉਣ ਦਾ ਉਹਨਾਂ ਨੇ ਵਾਅਦਾ ਕੀਤਾ। ਔਰ ਸਾਨੂੰ ਪੂਰੀ ਉਮੀਦ ਹੈ, ਬਿੱਟੂ ਜੀ ਅੱਗੇ ਆਪੋਜੀਸ਼ਨ 'ਚ ਸੀਗੇ, ਉਦੋਂ ਉਹਨਾਂ ਨੂੰ ਫੰਡ ਦੀ ਥੋੜ੍ਹੀ ਲਿਆਉਣ ਲੱਗੇ ਕਮੀ ਆਉਂਦੀ ਸੀ। ਹੁਣ ਬੀਜੇਪੀ ਤੋਂ ਜਿੱਤ ਕੇ ਜਾਣਗੇ, ਬੀਜੇਪੀ ਦੇ ਸੰਸਦ ਹੋਣਗੇ। ਸਾਨੂੰ ਪੂਰਾ ਉਮੀਦ ਹੈ, ਵਿਸ਼ਵਾਸ ਹੈ, ਲੁਧਿਆਣੇ ਦਾ ਬਹੁਤ ਸੁਧਾਰ ਹੋਏਗਾ। ਅੱਜ ਹਲਕਾ ਨਾਰਥ ਦੇ ਗੁਰਦੁਆਰਾ ਦੁਖਨਿਵਾਰਨ ਰੋਡ ਦੇ ਉੱਤੇ ਬਿੱਟੂ ਜੀ ਦਾ ਇੱਕ ਜਲਸਾ ਕਰਾਇਆ ਗਿਆ ਹੈ। ਹਜ਼ਾਰਾਂ ਭੈਣ ਭਰਾ ਸਾਰੇ ਇੱਥੇ ਪਹੁੰਚੇ। ਉਹਨਾਂ ਨੇ ਆਸ਼ਵਾਸਨ ਦਿੱਤਾ, ਐਤਕੀ ਕਮਲ ਦੇ ਫੁੱਲ ਤੇ ਮੋਹਰ ਲਾ ਕੇ, ਬਿੱਟੂ ਜੀ ਨੂੰ ਜਿਤਾ ਕੇ ਨਰਿੰਦਰ ਭਾਈ ਮੋਦੀ ਨੂੰ ਪ੍ਰਧਾਨ ਮੰਤਰੀ ਦੁਬਾਰਾ ਬਣਾਉਣਾ ਤੀਸਰੀ ਵਾਰ। ਜੋ ਲੁਧਿਆਣੇ ਦੀਆਂ ਡਿਵੈਲਪਮੈਂਟਾਂ ਰੁਕੀਆਂ ਹੋਈਆਂ, ਉਹ ਫੰਡ ਲਿਆ ਕੇ ਲੁਧਿਆਣੇ ਨੂੰ ਇੱਕ ਇੰਦੌਰ ਵਰਗਾ ਸ਼ਹਿਰ ਬਣਾਉਣ ਦਾ ਉਹਨਾਂ ਨੇ ਵਾਅਦਾ ਕੀਤਾ ਹੈਗਾ। ਔਰ ਸਾਨੂੰ ਪੂਰੀ ਉਮੀਦ ਹੈ, ਬਿੱਟੂ ਜੀ ਅੱਗੇ ਆਪੋਜੀਸ਼ਨ 'ਚ ਸੀਗੇ, ਉਦੋਂ ਉਹਨਾਂ ਨੂੰ ਫੰਡ ਦੀ ਥੋੜ੍ਹੀ ਲਿਆਉਣ ਲੱਗੇ ਕਮੀ ਆਉਂਦੀ ਸੀ। ਹੁਣ ਬੀਜੇਪੀ ਤੋਂ ਜਿੱਤ ਕੇ ਜਾਣਗੇ, ਬੀਜੇਪੀ ਦੇ ਸੰਸਦ ਹੋਣਗੇ। ਸਾਨੂੰ ਪੂਰਾ ਉਮੀਦ ਹੈ, ਵਿਸ਼ਵਾਸ ਹੈ, ਲੁਧਿਆਣੇ ਦਾ ਬਹੁਤ ਸੁਧਾਰ ਹੋਏਗਾ। ਅਸੀਂ ਉਹਨਾਂ ਨਾਲ ਨਾਲ ਲੱਗ ਕੇ ਨਾਲ ਲੋਕਾਂ ਦੇ ਕੰਮ ਕਰਾਵਾਂਗੇ, ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿਆਂਗੇ। ਇਹ ਅਸੀਂ ਸਾਰੇ ਲੁਧਿਆਣਾ ਵਾਸੀਆਂ ਨਾਲ ਵਚਨ ਕਰਦੇ।
ਵੋਟਰਾਂ ਨੂੰ ਕੀ ਮੈਸੇਜ ਜਾਂਦੇ ਹੋ?
ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀ ਵੋਟ ਨੂੰ ਸੋਚ ਸਮਝ ਕੇ ਕਰਿਓ ਨਾ, ਐਵੇਂ ਨਾ ਵੋਟ ਖਰਾਬ ਕਰਿਓ, ਕਿਉਂਕਿ ਨਰਿੰਦਰ ਭਾਈ ਮੋਦੀ ਦੀ ਸਰਕਾਰ ਬਣਨ ਵਾਲੀ ਹੈ। ਕਿਸੇ ਨੂੰ ਕੋਈ ਫਾਇਦਾ ਨਹੀਂ ਵੋਟ ਪਾਉਣ ਦਾ, ਵੋਟ ਖਰਾਬ ਕਰੋਗੇ। ਬਿੱਟੂ ਜੀ ਨੂੰ ਵੋਟ ਪਾ ਕੇ ਉੱਥੇ ਭੇਜੋ ਤਾਂ ਜੋ ਵੱਧ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਜਾਣ, ਉੱਥੇ ਮੰਤਰੀ ਬਣਨ, ਆਪਣੇ ਲੁਧਿਆਣੇ ਦਾ ਸੁਧਾਰ ਹੋ ਸਕੇ।
ਅੱਗੇ ਭਾਜੀ, ਤੁਹਾਨੂੰ ਅਕਾਲੀ ਦਲ ਵੱਲੋਂ ਐਮਪੀ ਦੀ ਸੀਟ ਅਨਾਉਂਸ ਕੀਤੀ ਗਈ ਸੀ, ਤੁਸੀਂ ਉਹਨੂੰ ਠੁਕਰਾ ਕੇ ਬੀਜੇਪੀ ਚ ਆਏ ਹੋ, ਉਹਦੇ ਬਾਰੇ?
ਮੈਂ ਨਰਿੰਦਰ ਮੋਦੀ ਦੀਆਂ, ਅਮਿਤ ਸ਼ਾਹ ਜੀ ਦੀਆਂ ਪਾਲਿਸੀਆਂ ਨੂੰ ਦੇਖਦਾ ਹੋਇਆ ਆਪਣੀ ਟਿਕਟ ਕੁਰਬਾਨ ਕਰਕੇ, ਇੱਦਾਂ ਦੀਆਂ ਕਈ ਟਿਕਟਾਂ ਮਿਲਣ, ਕਈ ਕੁਰਬਾਨ ਕਰਾਂ, ਜਿਹੜਾ ਦੇਸ਼ ਵਾਸਤੇ ਸੋਚੂਗਾ ਉਹਦੇ ਲਈ ਅਸੀਂ ਬਿਲਕੁਲ ਤਿਆਰ ਹਾਂ। ਜਿਹੜਾ ਦੇਸ਼ ਲਈ ਤਰੱਕੀ ਲਈ ਲੈ ਕੇ ਜਾਊਗਾ, ਅਸੀਂ ਉੱਥੇ ਖੜ੍ਹੇ ਹਾਂ। ਸਾਨੂੰ ਕੋਈ ਪਾਰਟੀਬਾਜ਼ੀ ਨਾਲ ਨਹੀਂ ਹੈ। ਸਾਨੂੰ ਲੱਗਿਆ ਮੋਦੀ ਜੀ ਬਹੁਤ ਵਧੀਆ ਕੰਮ ਕਰ ਰਹੇ ਆ, ਅਸੀਂ ਤਾਂ ਛੱਡ ਕੇ, ਟਿਕਟ ਛੱਡ ਕੇ ਦੁਬਾਰਾ ਬੀਜੇਪੀ ਚ ਆਏ ਹਾਂ।
ਬਿੱਟੂ ਜੀ ਨੇ ਬੋਲਿਆ ਵੀ ਉਹਨਾਂ ਨੂੰ ਹਲਕੇ ਦੇ ਵਿੱਚ, ਸੈਂਟਰ ਹਲਕੇ 'ਚ ਰੈਲੀ ਨਹੀਂ ਕਰਨ ਦਿੱਤੀ ਜਾਏਗੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਅਸੀਂ ਕਿਸੇ ਦੀ ਕੋਈ ਗੱਲ ਨਹੀਂ, ਆਪੋਜੀਸ਼ਨ ਦੀ ਗੱਲ ਨਹੀਂ, ਅਸੀਂ ਤਾਂ ਆਪਣਾ ਦੱਸਣਾ ਹੈ। ਅਸੀਂ ਮੋਦੀ ਨੂੰ ਪ੍ਰਧਾਨ ਮੰਤਰੀ ਬਣਾ ਕੇ, ਬਿੱਟੂ ਜੀ ਨੂੰ ਜਿਤਾ ਕੇ ਭੇਜਣਾ ਹੈ। ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ ਕਰਾਣੀ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕਿਸੇ ਨਾਲ ਕੋਈ ਗਿਲਾ ਨਹੀਂ। ਅਸੀਂ ਆਪਣੀ ਪਾਰਟੀ ਲਈ ਕਰਨਾ, ਪਾਰਟੀ ਦਾ ਕੰਮ ਕਰਨਾ। ਅੱਜ ਹਲਕਾ ਨਾਰਥ ਦੇ ਗੁਰਦੁਆਰਾ ਦੁਖਨਿਵਾਰਨ ਰੋਡ ਦੇ ਉੱਤੇ ਬਿੱਟੂ ਜੀ ਦਾ ਇੱਕ ਜਲਸਾ ਕਰਾਇਆ ਗਿਆ। ਹਜ਼ਾਰਾਂ ਭੈਣ ਭਰਾ ਸਾਰੇ ਇੱਥੇ ਪਹੁੰਚੇ। ਉਹਨਾਂ ਨੇ ਆਸ਼ਵਾਸਨ ਦਿੱਤਾ, ਐਤਕੀ ਕਮਲ ਦੇ ਫੁੱਲ ਤੇ ਮੋਹਰ ਲਾ ਕੇ, ਬਿੱਟੂ ਜੀ ਨੂੰ ਜਿਤਾ ਕੇ ਨਰਿੰਦਰ ਭਾਈ ਮੋਦੀ ਨੂੰ ਪ੍ਰਧਾਨ ਮੰਤਰੀ ਦੁਬਾਰਾ ਬਣਾਉਣਾ ਤੀਸਰੀ ਵਾਰ।
ਜੋ ਲੁਧਿਆਣੇ ਦੀਆਂ ਡਿਵੈਲਪਮੈਂਟਾਂ ਰੁਕੀਆਂ ਹੋਈਆਂ, ਉਹ ਫੰਡ ਲਿਆ ਕੇ ਲੁਧਿਆਣੇ ਨੂੰ ਇੱਕ ਇੰਦੌਰ ਵਰਗਾ ਸ਼ਹਿਰ ਬਣਾਉਣ ਦਾ ਉਹਨਾਂ ਨੇ ਵਾਅਦਾ ਕੀਤਾ ਹੈ। ਔਰ ਸਾਨੂੰ ਪੂਰੀ ਉਮੀਦ ਹੈ, ਬਿੱਟੂ ਜੀ ਅੱਗੇ ਆਪੋਜੀਸ਼ਨ 'ਚ ਸੀਗੇ, ਉਦੋਂ ਉਹਨਾਂ ਨੂੰ ਫੰਡ ਦੀ ਥੋੜੀ ਲਿਆਉਣ ਲੱਗੇ ਕਮੀ ਆਉਂਦੀ ਸੀ। ਹੁਣ ਬੀਜੇਪੀ ਤੋਂ ਜਿੱਤ ਕੇ ਜਾਣਗੇ, ਬੀਜੇਪੀ ਦੇ ਸੰਸਦ ਹੋਣਗੇ, ਸਾਨੂੰ ਪੂਰਾ ਉਮੀਦ ਹੈ, ਵਿਸ਼ਵਾਸ ਹੈ, ਲੁਧਿਆਣੇ ਦਾ ਬਹੁਤ ਸੁਧਾਰ ਹੋਏਗਾ।